ਕਾਂਗਰਸ ਦੇ ਸੀਨੀਅਰ ਲੀਡਰ ਪੀ ਚਿਦੰਬਰਮ ਜੀ ਦਾ ਇਹ ਕਹਿਣਾ ਵੀ ਸਿੱਖਾਂ ਦੀ ਜਿਹੜੀ ਨਸਲਕੁਸ਼ੀ ਹੋਈ ਸੀ ਉੱਨੀ ਸੌ ਚੁਰਾਸੀ ਚ, ਉਹ ਗਲਤ ਹੈ। ਮੈਨੂੰ ਲੱਗਦਾ ਹੈ ਵੀ ਚਾਲੀ ਸਾਲ ਲੱਗ ਗਏ ਕਾਂਗਰਸ ਨੂੰ ਇਸ ਚੀਜ਼ ਨੂੰ ਮੰਨਦੇ ਹੋਏ, ਮੰਨਣ ਵਾਸਤੇ। ਤਕਰੀਬਨ ਚਾਲੀ ਸਾਲ ਬਾਅਦ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੋਇਆ ਵੀ ਗਲਤ ਹੈ। ਹਾਲਾਂਕਿ ਇਹ ਉਹੀ ਕਾਂਗਰਸ ਹੈ ਜਿਨੇ ਹਜੇ ਤੱਕ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਔਰ ਕਮਲਨਾਥ ਵਰਗੇ ਉਹ ਲੋਕ ਜਿਹੜੇ ਸ਼ਰੇਆਮ ਸਿੱਖਾਂ ਦੀ ਦਿੱਲੀ 'ਚ ਹੋਈ ਨਸਲਕੁਸ਼ੀ ਸ਼ਾਮਿਲ ਸੀਗੇ, ਜਿਨ੍ਹਾਂ ਦੀ ਅਗਵਾਈ 'ਚ ਸਿੱਖਾਂ ਨੂੰ ਕੋਹ ਕੋਹ ਕੇ, ਗਲਾਂ 'ਚ ਟਾਇਰ ਪਾ ਪਾ ਕੇ ਸਾੜ ਕੇ ਮਾਰਿਆ ਗਿਆ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਉਹ ਲੋਕਾਂ ਨੂੰ ਹੁਣ ਤੱਕ ਕਾਂਗਰਸ ਸਨਮਾਨਿਤ ਕਰਦੀ ਰਹੀ ਹੈ। ਮੈਂ ਚਿਦੰਬਰਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਰਾਹੁਲ ਗਾਂਧੀ ਜੀ ਨੂੰ ਕਹੋ ਕਿ ਜਿਹੜੇ ਜਗਦੀਸ਼ ਟਾਈਟਲਰ ਵਰਗੇ ਆ, ਕਮਲਨਾਥ ਵਰਗੇ, ਇਹਨਾਂ ਨੂੰ ਕਦੋਂ ਤੱਕ ਮੁੱਖ ਮੰਤਰੀ ਤੇ ਵੱਡੇ ਵੱਡੇ ਅਹੁਦੇ ਦਿੰਦੇ ਰਹੋਗੇ? ਇਹ ਤੁਹਾਡਾ ਇਹ ਸਿਰਫ ਕਹਿ ਦੇਣਾ ਵੀ ਉਹ ਗਲਤ ਸੀ, ਇਹਦੇ ਨਾਲ ਤੁਹਾਡੇ ਜਿਹੜੇ ਜੁਰਮ ਹੈ, ਜਿਹੜੇ ਤੁਸੀਂ ਪਾਪ ਕੀਤੇ, ਧੁੱਪ ਨਹੀਂ ਜਾਣੇ। ਤੁਸੀਂ ਜਿੱਡਾ ਵੱਡਾ Punjab ਤੇ ਅਤਿਆਚਾਰ ਕੀਤਾ ਆ, ਸਿੱਖਾਂ ਤੇ ਅਤਿਆਚਾਰ ਕੀਤਾ ਹੈ, ਦਿੱਲੀ 'ਚ ਅਤਿਆਚਾਰ ਕੀਤਾ ਹੈ, ਉਹ ਸਾਰੀ ਦੁਨੀਆ 'ਚ ਵਸਦੇ ਸਿੱਖਾਂ ਦੇ ਜ਼ਖਮ ਜਿਹੜੇ ਆ ਉਹ ਹਜੇ ਵੀ ਹਰੇ ਆ।